ਇੰਚਾਰਜ ਲਾ ਦਿੱਤਾ ਗਿਆ। ਵੱਡੀ ਖਬਰ, ਦਿੱਲੀ ਦੇ ਸਾਬਕਾ deputy cm ਅਤੇ ਦਿੱਲੀ ਦੇ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਨੂੰ ਆਪ ਦੇ ਪੰਜਾਬ ਦੇ ਨਵੇਂ ਇੰਚਾਰਜ ਥਾਪ ਦਿੱਤਾ ਗਿਆ ਹੈ। ਇਸ ਤੋਂ ਬਿਨਾਂ ਸਤੇਂਦਰ ਜੈਨ ਕੋ ਇੰਚਾਰਜ ਹੋਣਗੇ। ਵੱਡੀ ਖਬਰ ਹੈ ਕਿਉਂਕਿ ਅੱਜ ਜਿਹੜੇ ਪੰਜਾਬ, ਗੁਜਰਾਤ, ਵੱਖ-ਵੱਖ ਸਟੇਟਸ ਦੀ ਦਿੱਲੀ ਦੇ ਵਿੱਚ ਪੋਲੀਟੀਕਲ ਅਫੇਅਰਸ ਦੀ ਮੀਟਿੰਗ ਸੀ, ਜਿਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਮਨੀਸ਼ ਸਿਸੋਦੀਆ ਪੰਜਾਬ ਆਪ ਦੇ ਨਵੇਂ ਇੰਚਾਰਜ ਹੋਣਗੇ। ਇਸ ਤੋਂ ਬਿਨਾਂ ਸਤਿੰਦਰ ਜੈਨ ਪੰਜਾਬ ਆਪ ਦੇ ਨਵੇਂ ਕੋ ਇੰਚਾਰਜ ਬਣਾਏ ਗਏ ਨੇ। ਸੌਰਵ ਭਾਰਦਵਾਜ ਨੂੰ ਦਿੱਲੀ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਾ ਦਿੱਤਾ ਗਿਆ ਹੈ ਤੇ ਸੰਦੀਪ ਪਾਠਕ ਨੂੰ ਛੱਤੀਸਗੜ੍ਹ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਵੱਡੀ ਖਬਰ ਹੈ ਕਿਉਂਕਿ ਮਨੀਸ਼ ਸਿਸੋਦੀਆ ਜੇਕਰ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਹਮੇਸ਼ਾ ਤੋਂ ਹੀ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਮਨੀਸ਼ ਸਿਸੋਦੀਆ ਦੇ ਵੱਲੋਂ ਕ੍ਰਾਂਤੀ ਲਿਆਂਦੀ ਗਈ ਹੈ, ਦਿੱਲੀ ਦੇ ਸਕੂਲਾਂ ਦੀ ਦਸ਼ਾ ਤੇ ਦਿਸ਼ਾ ਬਦਲੀ ਗਈ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਮਨੀਸ਼ ਸਿਸੋਦੀਆ ਪੰਜਾਬ ਦੇ ਸਕੂਲਾਂ ਦਾ ਦੌਰਾ ਕਰਦੇ ਵੀ ਦਿਖੇ ਸੀ ਤੇ ਹੁਣ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਮਨੀਸ਼ ਸਿਸੋਦੀਆ ਨੂੰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੰਚਾਰਜ ਲਾ ਦਿੱਤਾ ਗਿਆ ਹੈ ਤੇ ਸਤੇਂਦਰ ਜੈਨ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੋ ਇੰਚਾਰਜ ਬਣਾ ਦਿੱਤੇ ਗਏ ਨੇ। ਹਾਲਾਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਸੌਰਵ ਭਾਰਦਵਾਜ ਨੂੰ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਦਿੱਲੀ ਦੇ ਨਵੇਂ ਪ੍ਰਧਾਨ ਹੋਣਗੇ ਸੌਰਵ ਭਾਰਦਵਾਜ, ਉਹ ਵੀ ਸੀਨੀਅਰ ਆਗੂਆਂ ਦੇ ਵਿੱਚ ਸ਼ੁਮਾਰ ਨੇ। ਸੰਦੀਪ ਪਾਠਕ ਨੂੰ ਛੱਤੀਸਗੜ੍ਹ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਤਾਂ ਜਿਸ ਢੰਗ ਦੇ ਨਾਲ ਇਹ ਵੱਡੀਆਂ ਜ਼ਿੰਮੇਵਾਰੀਆਂ, ਹਾਲਾਂਕਿ ਦਿੱਲੀ ਦੇ ਵਿੱਚ ਇਸ ਵੇਲੇ ਬੀਜੇਪੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਹੈ, ਇਸ ਕਰਕੇ ਦਿੱਲੀ ਦੇ ਵਿੱਚ ਜ਼ਿੰਮੇਵਾਰੀ ਬਹੁਤ ਵੱਡੀ ਹੈ। ਉਸ ਤੋਂ ਬਿਨਾਂ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹਾਲੇ 2 ਸਾਲ ਪੈਂਡਿੰਗ ਨੇ ਸਰਕਾਰ ਦੇ 2027 ਤੱਕ, ਤੇ ਉਸ ਤੋਂ ਪਹਿਲਾਂ ਜਿੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਹੈ ਕਿ ਜਿੰਨੀਆਂ ਵੀ ਗਾਰੰਟੀਆਂ ਦਿੱਤੀਆਂ ਗਈਆਂ, ਜਿੰਨੇ ਵੀ ਵਾਅਦੇ ਕੀਤੇ ਗਏ, ਉਹਨਾਂ ਨੂੰ ਪੂਰਾ ਕੀਤਾ ਜਾਵੇ, ਸੰਗਠਨ ਨੂੰ ਮਜ਼ਬੂਤ ਕੀਤਾ ਜਾਵੇ, ਪਾਰਟੀ ਨੂੰ ਅਗਲੀਆਂ ਵਿਧਾਨ ਸਭਾ ਚੋਣਾਂ ਲਈ ਮਜ਼ਬੂਤ ਕੀਤਾ ਜਾਵੇ ਤੇ ਜਿਹੜੀਆਂ ਜ਼ਿਮਨੀ ਚੋਣਾਂ ਆਉਣੀਆਂ ਨੇ ਇਸ ਦੇ ਵਿਚਾਲੇ, ਚਾਹੇ ਉਹ ਲੁਧਿਆਣਾ ਵੈਸਟ ਦੀ ਹੈ, ਉਸ ਦੇ ਵਿੱਚ ਜਿੱਤ ਹਾਸਲ ਕੀਤੀ ਜਾਵੇ। ਤਾਂ ਜਿਹੜੀਆਂ ਵੀ ਚੁਣੌਤੀਆਂ ਨੇ ਪੰਜਾਬ ਦੇ ਵਿੱਚ, ਚਾਹੇ ਉਹ ਸੰਗਠਨ ਨੂੰ ਲੈ ਕੇ ਨੇ, ਚਾਹੇ ਉਹ ਸਰਕਾਰ ਦੇ ਵਿੱਚ ਨੇ, ਉਸ ਨੂੰ ਅੱਗੇ ਲਿਜਾਣ ਦੇ ਲਈ, ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਮੁਸ਼ਕਲਾਂ ਨੇ, ਉਸ ਨੂੰ ਦੂਰ ਕਰਨ ਲਈ, ਪਾਰਟੀ ਦੀਆਂ ਗਤੀਵਿਧੀਆਂ ਨੂੰ ਸਹੀ ਢੰਗ ਦੇ ਨਾਲ ਚਲਾਉਣ ਲਈ ਮਨੀਸ਼ ਸਿਸੋਦੀਆ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਇੰਚਾਰਜ ਲਾ ਦਿੱਤਾ ਗਿਆ। ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਇੰਚਾਰਜ ਦੀ। ਜੇਕਰ ਪ੍ਰਧਾਨ ਦੀ ਗੱਲ ਕੀਤੀ ਜਾਵੇ, ਉਸ ਤੋਂ ਬਾਅਦ ਇੰਚਾਰਜ ਦੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਹਾਲਾਂਕਿ ਇਸ ਵੇਲੇ ਸੂਬੇ ਦੇ ਪ੍ਰਧਾਨ ਅਮਨ ਅਰੋੜਾ ਨੇ ਆਮ ਆਦਮੀ ਪਾਰਟੀ ਦੇ ਤੇ ਮਨੀਸ਼ ਸਿਸੋਦੀਆ ਨੂੰ ਹੁਣ ਇੰਚਾਰਜ ਲਾਇਆ ਗਿਆ। ਇਸ ਤੋਂ ਬਿਨਾਂ ਸਤਿੰਦਰ ਜੈਨ ਨੂੰ ਨਵੇਂ ਕੋ ਇੰਚਾਰਜ ਬਣਾਇਆ ਗਿਆ ਤੇ ਸੌਰਵ ਭਾਰਦਵਾਜ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਬਣਾ ਦਿੱਤੇ ਗਏ ਨੇ ਤੇ ਸੰਦੀਪ ਪਾਠਕ ਨੂੰ ਛੱਤੀਸਗੜ੍ਹ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਮਨੀਸ਼ ਸਿਸੋਦੀਆ ਜੇਕਰ ਤੁਸੀਂ 2017 ਤੋਂ ਦੇਖੋ ਜਾਂ 2022 ਦੀ ਇਲੈਕਸ਼ਨ ਨੂੰ ਦੇਖੋ ਤਾਂ ਮਨੀਸ਼ ਸਿਸੋਦੀਆ ਦੇ ਵੱਲੋਂ ਇੱਕ ਵੱਡਾ ਰੋਲ ਨਿਭਾਇਆ ਗਿਆ। ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰਚਾਰ ਕੀਤਾ ਗਿਆ ਤੇ ਹੁਣ ਵੀ ਪਿਛਲੇ ਸਮੇਂ ਦੇ ਵਿੱਚ ਵੀ ਮਨੀਸ਼ ਸਿਸੋਦੀਆ ਪੰਜਾਬ ਦੇ ਸਕੂਲਾਂ ਦਾ ਦੌਰਾ ਕਰਦੇ ਨਜ਼ਰ ਆਏ ਤੇ ਆਮ ਆਦਮੀ ਪਾਰਟੀ ਇਹ ਦਾਅਵਾ ਵੀ ਕਰਦੀ ਹੈ ਕਿ ਮਨੀਸ਼ ਸਿਸੋਦੀਆ ਜਿਹੜੇ ਸਾਬਕਾ ਡਿਪਟੀ ਸੀਐਮ ਨੇ ਦਿੱਲੀ ਦੇ ਅਤੇ ਸਿੱਖਿਆ ਮੰਤਰੀ ਨੇ, ਉਹਨਾਂ ਦੇ ਵੱਲੋਂ ਸਿੱਖਿਆ ਦੇ ਖੇਤਰ ਦੇ ਵਿੱਚ, ਸਕੂਲਾਂ ਦੇ ਖੇਤਰ ਦੇ ਵਿੱਚ ਦਿੱਲੀ ਦੇ ਵਿੱਚ ਕਾਇਆਕਲਪ ਕੀਤੀ ਗਈ ਹੈ ਤੇ ਹੁਣ ਉਹਨਾਂ ਨੂੰ ਪੰਜਾਬ ਦਾ ਇੰਚਾਰਜ ਬਣਾਇਆ ਗਿਆ। ਰਵੀ ਮਿਸ਼ਰਾ ਮੇਰੇ ਸਹਿਯੋਗੀ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਰਵੀ, ਵੱਡਾ ਫੇਰਬਦਲ ਵੀ ਕਹਿ ਸਕਦੇ ਹਾਂ ਤੇ ਵੱਡੀ ਜ਼ਿੰਮੇਵਾਰੀ ਵੀ ਕਹਿ ਸਕਦੇ ਹਾਂ ਜੋ ਮਨੀਸ਼ ਸਿਸੋਦੀਆ ਨੂੰ ਦਿੱਤੀ ਗਈ ਹੈ, ਸਤੇਂਦਰ ਜੈਨ ਨੂੰ ਦਿੱਤੀ ਗਈ ਹੈ, ਸੌਰਭ ਭਾਰਦਵਾਜ ਨੂੰ ਦਿੱਤੀ ਗਈ ਹੈ, ਸੰਦੀਪ ਪਾਠਕ ਨੂੰ ਦਿੱਤੀ ਗਈ ਹੈ।
बिल्कुल, देखिए, एक बड़ी जिम्मेदारी और जिस तरीके से कहा जा रहा था कि पीएसी की इस बैठक में आत्मचिंतन किया जा रहा है कि दिल्ली विधानसभा की हार के बाद एक महत्वपूर्ण बैठक राजधानी दिल्ली में अरविंद केजरीवाल के निवास स्थान पर बुलाई गई। बैठक के बाद संदीप पाठक ने साफ तौर पे मीडिया से बातचीत करते हुए, रूबरू कहते हुए तमाम जो संगठन में बदलाव किए हैं उसको लेकर चर्चा की। पंजाब के संदर्भ में बात करें तो मनीष सिसोदिया दिल्ली के उप मुख्यमंत्री रह चुके हैं और एक बड़े कद के नेता है। आम आदमी पार्टी में वरिष्ठ नेता के पदवी आप कह सकते हैं कि उनको मिली हुई है। मनीष सिसोदिया को जिम्मेदारी मिली है पंजाब में आम आदमी पार्टी के प्रभारी के रूप में वो आने वाले दिनों में काम करते हुए नजर आएंगे। आपको बता दें कि आगामी विधानसभा चुनाव के मद्देनजर भी ये निर्णय अपने आप में काफी महत्वपूर्ण है। इसके अलावा सत्येंद्र जैन को सब प्रभारी बनाया गया है, तो एक बड़ी जिम्मेदारी दोनों बड़े नेता, वरिष्ठ नेता आम आदमी पार्टी को यहाँ कहीं ना कहीं पंजाब में देते हुए नजर आ रही है। और इसके अलावा संगठन को किस तरीके से विस्तार देना है, गति देना है, उसको लेकर भी यहाँ पर आज चर्चा हुई है। और आने वाले समय में दिल्ली विधानसभा चुनाव में किस तरीके से एक मुख्य विपक्ष के रूप में भूमिका निभानी है, उसको भी लेकर यहाँ पर आज बातचीत होते हुए नजर आई।
ਰਵੀ, ਜਿਸ ਢੰਗ ਦੇ ਨਾਲ ਮਨੀਸ਼ ਸਿਸੋਦੀਆ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮਨੀਸ਼ ਸਿਸੋਦੀਆ ਸਾਬਕਾ ਡਿਪਟੀ ਸੀਐਮ, ਸਿੱਖਿਆ ਮੰਤਰੀ ਵੀ ਰਹੇ ਨੇ ਤੇ ਜਿਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਵੀ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਚਾਹੁੰਦੀ ਹੈ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਹੋਰ ਕੰਮ ਕੀਤਾ ਜਾਵੇ, ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਨੇ, ਜਾਂ ਇਹ ਵੀ ਮੰਨਿਆ ਜਾਵੇ ਕਿ ਮਨੀਸ਼ ਸਿਸੋਦੀਆ ਅਰਵਿੰਦ ਕੇਜਰੀਵਾਲ ਦੇ ਬੇਹੱਦ ਕਰੀਬੀਆਂ ਦੇ ਵਿੱਚੋਂ ਇੱਕ ਨੇ ਤੇ ਮਨੀਸ਼ ਸਿਸੋਦੀਆ ਨੂੰ ਇਹ ਜ਼ਿੰਮੇਵਾਰੀ ਜਿਹੜੀ ਦਿੱਤੀ ਗਈ ਹੈ ਇਸ ਵੇਲੇ ਪੰਜਾਬ ਦੇ ਵਿੱਚ, ਵੱਡੀ ਜ਼ਿੰਮੇਵਾਰੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ, ਪਾਰਟੀ ਦਾ ਜਥੇਬੰਦਕ ਢਾਂਚਾ ਮਜ਼ਬੂਤ ਕਰਨ ਦੇ ਲਈ।
बिल्कुल, देखिए, इसमें कोई शक और शिकवा नहीं है क्योंकि जिस तरीके से मनीष सिसोदिया आम आदमी पार्टी के वरिष्ठ नेताओं की गिनती में आते हैं और तमाम बड़ी बैठकों में उनकी एक मुख्य भूमिका रहती है। वो एक अलग रणनीति और रूपरेखा के साथ चलने वाले व्यक्ति विशेष माने जाते हैं। जिस तरीके से बात करें राजधानी दिल्ली में जब उन्होंने उप मुख्यमंत्री की भूमिका निभाई, एक शिक्षा मंत्री की भूमिका निभाई और जो शिक्षा मॉडल को लेकर उन्होंने गति दी, तीव्रता दी, उसको लेकर कहीं ना कहीं मनीष सिसोदिया जाने जाते हैं, माने जाते हैं।
और जिस तरीके से उनको एक बड़ी जिम्मेदारी यहाँ पंजाब में मिलती हुई नजर आई है, तो कहीं ना कहीं उनके नेतृत्व में पंजाब आम आदमी पार्टी का जो टीम है ब्लॉक लेवल, बूथ लेवल पर काम करते हुए हरकत में नजर आएगा।
ਜੀ
जी।
ਠੀਕ ਹੈ, ਬਹੁਤ ਸ਼ੁਕਰੀਆ। ਰਵੀ ਮਿਸ਼ਰਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜਰਨੈਲ ਸਿੰਘ ਜਿਹੜੇ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੰਚਾਰਜ ਸੀ, ਪਰ ਹੁਣ ਉਹਨਾਂ ਦੀ ਥਾਂ ਤੇ ਮਨੀਸ਼ ਸਿਸੋਦੀਆ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਪੰਕਜ ਕਪਾਹੀ ਮੇਰੇ ਸਹਿਯੋਗੀ ਇਸ ਵੇਲੇ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਜਿਸ ਢੰਗ ਦੇ ਨਾਲ ਮਨੀਸ਼ ਸਿਸੋਦੀਆ ਦਾ ਜਦੋਂ ਜ਼ਿਕਰ ਆਉਂਦਾ ਹੈ, 2017 ਤੋਂ ਲੈ ਕੇ 2022 ਦੀ ਇਲੈਕਸ਼ਨ ਦੇ ਵਿੱਚ ਮਨੀਸ਼ ਸਿਸੋਦੀਆ ਪੰਜਾਬ ਦੇ ਵਿੱਚ ਪ੍ਰਚਾਰ ਕਰਦੇ ਨਜ਼ਰ ਆਉਂਦੇ ਨੇ, ਸਮੇਂ-ਸਮੇਂ ਤੇ ਪੰਜਾਬ ਆਉਂਦੇ ਨੇ, ਦਿੱਲੀ ਦੇ ਵਿੱਚ ਵੀ as a deputy CM, as a ਸਿੱਖਿਆ ਮੰਤਰੀ ਜਾਂ ਅਰਵਿੰਦ ਕੇਜਰੀਵਾਲ ਦੇ ਬਹੁਤ ਕਰੀਬੀਆਂ ਦੇ ਵਿੱਚੋਂ, ਭਰੋਸੇਮੰਦ ਲੋਕਾਂ ਦੇ ਵਿੱਚੋਂ ਮਨੀਸ਼ ਸਿਸੋਦੀਆ ਇੱਕ, ਤੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਦੇਣਾ ਕੀ ਮਾਇਨੇ ਇਸ ਦੇ ਕੱਢੇ ਜਾਣ?
ਦੇਖੋ, ਸੰਗਠਨ ਤੇ ਸਰਕਾਰ ਦੇ ਵਿੱਚ ਇੱਕ ਬਿਹਤਰ ਤਾਲਮੇਲ ਦੇ ਲਈ ਇੱਕ ਅਜਿਹੇ ਸ਼ਖਸ ਨੂੰ ਬਣਾਉਣ ਦੀ ਜ਼ਰੂਰਤ ਸੀਗੀ ਆਮ ਆਦਮੀ ਪਾਰਟੀ ਨੂੰ, ਜਿਸ ਦੀ ਮੁੱਖ ਮੰਤਰੀ ਭਗਵੰਤ ਮਾਨ ਵੀ ਸੁਣਨ ਔਰ ਪਾਰਟੀ ਦੇ ਵਿੱਚ ਵੀ ਮਜ਼ਬੂਤੀ ਦੇ ਨਾਲ ਆਪਣੀ ਗੱਲ ਜਿਹੜੀ ਹੈ ਉਹ ਰੱਖ ਸਕਣ ਔਰ ਸਾਰੇ ਵਿਧਾਇਕ ਉਹਨਾਂ ਦੀ ਰਿਸਪੈਕਟ ਪ੍ਰੋਪਰ ਕਰਦੇ ਹੋਣ ਔਰ ਇੱਕ ਉਹਨਾਂ ਦਾ ਆਪਣਾ ਇੱਕ ਰੁਤਬਾ ਹੋਵੇ। ਤਾਂ ਮਨੀਸ਼ ਸਿਸੋਦੀਆ, ਇਹ ਕਿਹਾ ਜਾਂਦਾ ਹੈ ਕਿ ਅਰਵਿੰਦ ਕੇਜਰੀਵਾਲ ਤੋਂ ਬਾਅਦ ਦੂਸਰੇ ਤੀਸਰੇ ਨੰਬਰ ਦੇ ਲੀਡਰ ਦੇ ਤੌਰ ਤੇ ਜਾਣੇ ਜਾਂਦੇ ਨੇ ਔਰ ਮਨੀਸ਼ ਸਿਸੋਦੀਆ ਕਿਉਂਕਿ ਪਹਿਲਾਂ ਉਹਨਾਂ ਕੋਲ ਦਿੱਲੀ ਦੇ ਵਿੱਚ ਡਿਪਟੀ ਸੀਐਮ ਦਾ ਚਾਰਜ ਸੀਗਾ, ਸਿੱਖਿਆ ਮੰਤਰੀ ਦੇ ਤੌਰ ਤੇ ਰਹੇ ਨੇ ਔਰ ਪਾਰਟੀ ਦੇ ਵਿੱਚ ਵੀ ਇੱਕ ਵੱਡਾ ਰੋਲ ਜਿਹੜਾ ਉਹ ਰਿਹਾ ਜਾਂਦਾ ਹੈ। ਅਰਵਿੰਦ ਕੇਜਰੀਵਾਲ ਦੇ ਸਭ ਤੋਂ ਨੇੜੇ ਤੇ ਸਭ ਤੋਂ ਕਰੀਬੀਆਂ ਦੇ ਵਿੱਚੋਂ ਮਨੀਸ਼ ਸਿਸੋਦੀਆ ਮੰਨੇ ਜਾਂਦੇ ਨੇ ਔਰ ਕਿਉਂਕਿ ਹੁਣ ਸਾਰੀ ਸਿਆਸੀ ਪਾਰਟੀਆਂ 2027 ਦੇ ਮਿਸ਼ਨ ਦੇ ਵਿੱਚ ਲੱਗ ਗਈ ਹੈ ਔਰ 2027 ਤੋਂ ਪਹਿਲਾਂ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਸੰਗਠਨ ਬਣਾਉਣ ਦੀ ਲੋੜ ਸੀਗੀ, ਉਸ ਤਰੀਕੇ ਨਾਲ ਆਮ ਆਦਮੀ ਪਾਰਟੀ ਸੰਗਠਨ ਪਿਛਲੇ ਕੁਝ ਸਾਲਾਂ 'ਚ ਨਹੀਂ ਬਣਾ ਸਕੀ। ਭਗਵੰਤ ਮਾਨ ਦੇ ਨਾਮ ਦੇ ਉੱਤੇ ਇਲੈਕਸ਼ਨ ਲੜੇ ਜਾਂਦੇ ਨੇ ਔਰ ਇਕਲੌਤੇ ਚਿਹਰੇ ਦੇ ਤੌਰ ਤੇ ਉਹ ਕੰਮ ਰਹਿੰਦੇ ਨੇ, ਲੇਕਿਨ ਕਿਉਂਕਿ ਭਗਵੰਤ ਮਾਨ ਮੁੱਖ ਮੰਤਰੀ ਨੇ ਔਰ ਸਰਕਾਰ ਦਾ ਜ਼ਿੰਮਾ ਉਹਨਾਂ ਕੋਲ ਬਹੁਤ ਸਾਰਾ ਹੁੰਦਾ ਹੈ, ਤਾਂ ਪਾਰਟੀ ਦੇ ਵਿੱਚ ਉਸ ਤਰੀਕੇ ਨਾਲ ਸਮਾਂ ਨਹੀਂ ਦੇ ਪਾਉਂਦੇ। ਇਸੇ ਵਜ੍ਹਾ ਕਰਕੇ ਪਿਛਲੇ ਦਿਨਾਂ 'ਚ ਅਸੀਂ ਦੇਖਿਆ ਕਿ ਅਮਨ ਅਰੋੜਾ ਨੂੰ ਪ੍ਰਧਾਨ ਲਗਾ ਦਿੱਤਾ ਗਿਆ ਔਰ ਦੂਜੇ ਪਾਸੇ ਹੁਣ ਮਨੀਸ਼ ਸਿਸੋਦੀਆ ਨੂੰ ਇਹ ਪ੍ਰਭਾਰੀ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸ ਦੀ ਵਜ੍ਹਾ ਇਹ ਵੀ ਹੈ ਕਿ ਸੰਗਠਨ ਦੇ ਜਿਹੜੇ ਕੰਮ ਅਮਨ ਅਰੋੜਾ ਲੈ ਕੇ ਆਣ ਕਿ ਸਰਕਾਰ ਤੋਂ ਕਰਵਾਏ ਜਾ ਸਕਦੇ ਨੇ ਜਾਂ ਇੱਕ ਬਿਹਤਰ ਵਰਕਰ ਦੀ ਸੁਣੀ ਜਾਵੇ, ਕਾਡਰ ਦੀ ਸੁਣੀ ਜਾਵੇ, ਕਾਡਰ ਮਜ਼ਬੂਤੀ ਨਾਲ ਰੱਖਿਆ ਜਾ ਸਕੇ, ਤਾਂ ਮਨੀਸ਼ ਸਿਸੋਦੀਆ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ।
ਜੀ
ਜਰਨੈਲ ਸਿੰਘ ਦੇ ਨਾਲ ਨਾਲ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਸੰਦੀਪ ਪਾਠਕ, ਡਾਕਟਰ ਸੰਦੀਪ ਪਾਠਕ ਜਿਹੜੇ ਰਾਜ ਸਭਾ ਮੈਂਬਰ ਪਾਰਲੀਮੈਂਟ ਵੀ ਨੇ, ਉਹਨਾਂ ਨੂੰ ਵੀ ਪ੍ਰਭਾਰੀ ਦੇ ਤੌਰ ਤੇ ਪੰਜਾਬ ਦੇ ਵਿੱਚ ਜਿਹੜਾ ਉਹ ਲਗਾਇਆ ਹੋਇਆ ਸੀਗਾ, ਲੇਕਿਨ ਸੰਦੀਪ ਪਾਠਕ ਵੀ ਉਸ ਤਰੀਕੇ ਦੇ ਨਾਲ ਕਾਡਰ ਨੂੰ ਮਜ਼ਬੂਤ ਨਹੀਂ ਕਰ ਸਕੇ ਜਾਂ ਇਹ ਕਹੀਏ ਕਿ ਵਿਧਾਇਕਾਂ ਤੇ ਜਿਹੜੀ ਇੱਕ ਕਾਡਰ ਦੇ ਤਾਲਮੇਲ ਹੁੰਦਾ ਵੈ, ਉਹ ਉਸ ਤਰੀਕੇ ਨਾਲ ਬਿਹਤਰ ਤਰੀਕੇ ਨਾਲ ਨਹੀਂ ਰੱਖ ਸਕੇ। ਤਾਂ ਇਸੇ ਵਜ੍ਹਾ ਕਰਕੇ ਮਨੀਸ਼ ਸਿਸੋਦੀਆ ਨੂੰ 2027 ਦੇ ਮੱਦੇਨਜ਼ਰ ਲਿਆਂਦਾ ਗਿਆ ਪੰਜਾਬ ਦੇ ਵਿੱਚ ਪ੍ਰਭਾਰੀ ਦੇ ਤੌਰ ਤੇ, ਕਿਉਂਕਿ ਦੋ ਸਟੇਟਾਂ ਦੇ ਵਿੱਚ, ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਦਬਦਬਾ ਪਿਛਲੇ ਕੁਝ ਸਾਲਾਂ ਦੇ ਵਿੱਚ ਰਿਹਾ ਵਾ ਔਰ ਦਿੱਲੀ ਹੁਣ ਕਿਉਂਕਿ ਹੱਥੋਂ ਨਿਕਲ ਗਈ ਹੈ, ਤਾਂ ਨਜ਼ਰਾਂ 2027 ਦੇ ਵਿੱਚ ਪੰਜਾਬ ਦੇ ਉੱਤੇ ਹੀ ਆਮ ਆਦਮੀ ਪਾਰਟੀ ਦੀਆਂ ਟਿਕੀਆਂ ਹੋਈਆਂ।
ਜੀ ਬਿਲਕੁਲ, ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਇਹੀ ਹੈ ਕਿ ਜਿਹੜੇ 2 ਸਾਲ ਬਾਕੀ ਨੇ ਪੰਕਜ, ਉਸ ਨੂੰ ਸਹੀ ਢੰਗ ਦੇ ਨਾਲ ਸਰਕਾਰ ਵੀ ਚਲਾਈ ਜਾਵੇ, ਜਥੇਬੰਦਕ ਢਾਂਚਾ ਵੀ ਮਜ਼ਬੂਤ ਕੀਤਾ ਜਾਵੇ, ਸੰਗਠਨ ਨੂੰ ਮਜ਼ਬੂਤ ਕੀਤਾ ਜਾਵੇ। ਹਾਲਾਂਕਿ 4 ਸਟੇਟਾਂ ਦੀ ਗੱਲ ਕੀਤੀ ਜਾਵੇ, 4 ਸਟੇਟਾਂ ਦੇ ਇਸ ਵੇਲੇ ਇੰਚਾਰਜ ਬਦਲੇ ਗਏ ਨੇ। 2 ਸਟੇਟਾਂ ਦੇ ਵਿੱਚ ਇਸ ਵੇਲੇ ਸੂਬਾ ਪ੍ਰਧਾਨ ਲਾਏ ਗਏ ਨੇ। ਗੁਜਰਾਤ ਦੇ ਵਿੱਚ ਗੋਪਾਲ ਰਾਏ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਇੰਚਾਰਜ ਦੀ, ਪੰਜਾਬ ਦੇ ਵਿੱਚ ਮਨੀਸ਼ ਸਿਸੋਦੀਆ ਨੂੰ, ਛੱਤੀਸਗੜ੍ਹ ਦੇ ਵਿੱਚ ਸੰਦੀਪ ਪਾਠਕ ਨੂੰ ਤੇ ਗੋਆ ਦੇ ਵਿੱਚ ਪੰਕਜ ਗੁਪਤਾ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਦਿੱਲੀ ਦੇ ਵਿੱਚ ਸੌਰਭ ਭਾਰਦਵਾਜ ਨੂੰ ਪ੍ਰਧਾਨ ਬਣਾਇਆ ਗਿਆ ਤੇ ਜੰਮੂ ਕਸ਼ਮੀਰ ਦੇ ਵਿੱਚ ਮਹਿਰਾਜ ਮਲਿਕ ਨੂੰ ਪ੍ਰਧਾਨ ਬਣਾਇਆ ਗਿਆ। ਤਾਂ ਪੰਕਜ, ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਇਸ ਵੇਲੇ ਕੰਮ ਕਰ ਰਹੀ ਹੈ, ਹਾਲਾਂਕਿ ਸਰਕਾਰ ਭਾਵੇਂ ਇਸ ਵੇਲੇ ਇਕੱਲੀ ਪੰਜਾਬ ਦੇ ਵਿੱਚ ਹੈ, ਦਿੱਲੀ ਦੇ ਵਿੱਚ ਇਸ ਵਾਰ
आप देखते हैं 10 दिन बाद जो है मेयर का चुनाव भी होना है, संख्या बल कम हो गया पहले से।
देखिए, मैं ये मानता हूं कि आम आदमी पार्टी का जो पूरा का पूरा कॉन्सेप्ट है, इसको थोड़ा सा हमको चुनावों से अलग करके देखने की जरूरत है। कुछ दिनों तक पार्टी को मजबूत करेंगे और पार्टी सबसे पहले जो है अपना विस्तार करेगी, अपने संगठन का विस्तार करेगी। उस संगठन का विस्तार करना पहली प्रायोरिटी रहेगी। चुनाव आते रहेंगे तो चुनाव जीतेंगे भी।
तो प्रवेश वर्मा क्या एक बयान आया है कि अधिकारियों की चर्बी बहुत मोटी हो गई है।
जो 5 सप्ताह में रहते आप।
देखिए, मैंने आपको ये बात कही, आम आदमी पार्टी दिल्ली के विधायकों के साथ खड़ी है, चाहे वो भारतीय जनता पार्टी के ही विधायक क्यों ना हो, और दिल्ली की सरकार के साथ खड़े हैं। प्रवेश वर्मा हमारे गांव के ग्रामीण भाई हैं, मैं इस बात को कभी भूलता नहीं हूं। मैं भी गांव से आता हूं, वो भी गांव से आते हैं। और प्रवेश वर्मा एज पीडब्ल्यूडी मिनिस्टर जब दौरे करने जाते हैं तो मैं उनके साथ पीडब्ल्यूडी सेक्रेटरी को नहीं देखता। पीडब्ल्यूडी सेक्रेटरी तो क्या, स्पेशल सेक्रेटरी, डिप्टी सेक्रेटरी भी नहीं होते। मुझे इस बात का कष्ट होता है। मुझे लगता है कि चुनी हुई सरकार को पूरी इज्जत मिलनी चाहिए और जो भारतीय जनता पार्टी ने लोकतंत्र को कमजोर करने का काम 10 साल में किया है, उसको पलटने की जरूरत है। लोकतंत्र को आप मजबूत कीजिए। लोकशाही ऊपर है, बाबूशाही नीचे है। इसमें हम अपने छोटे स्वार्थ नहीं देखेंगे कि आज भारतीय जनता पार्टी की सरकार है तो हम कहें नहीं साहब बाबुओं की चलनी चाहिए। नहीं, चुनी हुई सरकार की चलनी चाहिए। हम आज भी अपने उस प्रिंसिपल पे खड़े हैं, क्योंकि ये मामला सिद्धांत का है और हम इनके साथ हैं, इनकी चलनी चाहिए। विधायक जो 2-2 लाख लोगों के चुने हुए प्रत्याशी हैं, उनकी अफसरों को सुननी पड़ेगी, इसके अलावा कोई ऑप्शन नहीं है।
Thank you sir.
Sir.
ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਮਨੀਸ਼ ਸਿਸੋਦੀਆ ਨੂੰ ਪੰਜਾਬ ਦਾ ਨਵਾਂ ਇੰਚਾਰਜ ਲਾ ਦਿੱਤਾ ਗਿਆ ਹੈ। ਸੌਰਵ ਭਾਰਦਵਾਜ ਨੂੰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਧਾਨ ਬਣਾਇਆ ਗਿਆ ਹੈ। ਪੰਕਜ ਕਪਾਹੀ ਮੇਰੇ ਸਹਿਯੋਗੀ ਲਗਾਤਾਰ ਬਣੇ ਹੋਏ ਨੇ। ਪੰਕਜ, ਆਮ ਆਦਮੀ ਪਾਰਟੀ ਦੀ ਕੋਸ਼ਿਸ਼, ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਦਿੱਲੀ ਦੇ ਵਿੱਚ ਤਾਂ ਹੈ ਹੀ ਹੈ ਕਿ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣੀ ਹੈ ਤੇ ਦਿੱਲੀ ਵਾਸੀਆਂ ਦੇ ਮੁੱਦੇ ਜਿਹੜੇ ਸਰਕਾਰ ਹੱਲ ਨਹੀਂ ਕਰ ਸਕੇਗੀ ਉਹ ਚੁੱਕਣੇ ਨੇ, ਪਰ ਪੰਜਾਬ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਕੀ ਲੱਗਦਾ ਹੈ? ਕਿਉਂਕਿ ਇੱਕ ਪਾਸੇ ਕਾਂਗਰਸ ਹੈ, ਅਕਾਲੀ ਦਲ ਹੈ, ਬੀਜੇਪੀ ਹੈ ਤੇ ਆਮ ਆਦਮੀ ਪਾਰਟੀ ਦੇ 3 ਸਾਲ ਪੂਰੇ ਹੋ ਚੁੱਕੇ ਨੇ, ਕਰੀਬ 2 ਸਾਲ ਦਾ ਸਮਾਂ ਬਚਿਆ ਏ। ਜਥੇਬੰਦਕ ਢਾਂਚਾ ਬਲਾਕ ਪੱਧਰ ਤੇ, ਜ਼ਿਲ੍ਹਾ ਲੈਵਲ ਤੇ, ਹੇਠਲੇ ਪੱਧਰ ਤੱਕ ਮਜ਼ਬੂਤ ਕਰਨਾ ਹੈ, ਬੂਥ ਕਮੇਟੀਆਂ ਤੱਕ ਮਜ਼ਬੂਤ ਕਰਨਾ ਹੈ, ਵੱਡੀ ਜ਼ਿੰਮੇਵਾਰੀ ਮਨੀਸ਼ ਸਿਸੋਦੀਆ ਨੂੰ ਮਿਲੀ ਹੈ।
ਦੇਖੋ, ਨਿਸ਼ਚਿਤ ਤੌਰ ਤੇ ਕਿ ਮਨੀਸ਼ ਸਿਸੋਦੀਆ ਦੀ ਟਿਊਨਿੰਗ ਮੁੱਖ ਮੰਤਰੀ ਭਗਵੰਤ ਮਾਨ ਨਾਲ ਬੇਹੱਦ ਚੰਗੀ ਹੈ ਔਰ ਜੇਕਰ ਕੋਈ ਪਾਰਟੀ ਦਾ ਕੰਮ ਹੋਏਗਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਗੱਲ ਕਰਨੀ ਹੋਏਗੀ ਤਾਂ ਮਨੀਸ਼ ਸਿਸੋਦੀਆ ਬਿਹਤਰ ਤਰੀਕੇ ਦੇ ਨਾਲ ਮਨਵਾ ਸਕਦੇ ਆ।
ਜੀ
ਸ਼ਾਇਦ ਉਹ ਇੰਪੈਕਟ ਸੰਦੀਪ ਪਾਠਕ ਜਾਂ ਜਰਨੈਲ ਸਿੰਘ ਦਾ ਉਸ ਤਰੀਕੇ ਦਾ ਨਹੀਂ ਸੀਗਾ। ਔਰ ਦੂਜੇ ਪਾਸੇ ਕਿਉਂਕਿ ਮਨੀਸ਼ ਸਿਸੋਦੀਆ ਫਾਊਂਡਰ ਮੈਂਬਰ ਨੇ, ਉਹ ਕੱਲੇ ਕੱਲੇ ਪੁਰਾਣੇ ਵਰਕਰ ਨੂੰ ਵੀ ਜਾਣਦੇ ਨੇ ਔਰ ਜੇਕਰ ਕਿਸੇ ਨੂੰ ਮਨਾਉਣ ਦੀ ਨੌਬਤ ਆਉਂਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਕੁਝ ਵਿਧਾਇਕ ਪਿਛਲੇ ਦਿਨਾਂ 'ਚ ਨਾਰਾਜ਼ ਵੀ ਨਜ਼ਰ ਆਏ, ਕੁੰਵਰ ਵਿਜੇ ਪ੍ਰਤਾਪ ਖਫਾ ਨਜ਼ਰ ਆਏ, ਕੁਝ ਹੋਰ ਨਾਰਾਜ਼ ਅੰਦਰ ਖਾਤੇ ਸੀਗੇ, ਤਾਂ ਉਹ ਇੱਕ ਬਿਹਤਰ ਤਾਲਮੇਲ ਕਿਵੇਂ ਰੱਖਿਆ ਜਾਵੇ।
ਜੀ
ਔਰ ਦੂਸਰਾ, ਇਸ ਵੇਲੇ ਸਭ ਤੋਂ ਵੱਡਾ ਚੈਲੰਜ ਆਮ ਆਦਮੀ ਪਾਰਟੀ ਦੇ ਲਈ 2027 ਦਾ ਹੈ ਕਿ 2027 ਦੇ ਵਿੱਚ ਜੇਕਰ ਵਾਪਸੀ ਕਰਨੀ ਹੈ, ਦੁਬਾਰਾ ਸੱਤਾ ਦੇ ਵਿੱਚ ਆਉਣਾ ਹੈ, ਤਾਂ ਹੁਣ ਤੋਂ ਵਰਕਰ ਦੀ ਨਬਜ਼ ਸਮਝਣੀ ਹੋਏਗੀ ਔਰ ਜਿਹੜੇ ਉਹਨਾਂ ਦੇ ਮਸਲੇ ਨੇ ਉਹ ਸਰਕਾਰ ਤੋਂ ਕਿਸ ਤਰੀਕੇ ਨਾਲ ਹੈਂਡਲ ਕਰਵਾਉਣੇ ਹੋਣਗੇ, ਉਹ ਮਨੀਸ਼ ਸਿਸੋਦੀਆ ਬਖੂਬੀ ਸਮਝਦੇ ਨੇ ਔਰ ਇਸੇ ਵਜ੍ਹਾ ਕਰਕੇ ਉਹਨਾਂ ਨੂੰ ਇੰਚਾਰਜ ਜਿਹੜਾ ਉਹ ਲਗਾਇਆ ਗਿਆ ਵਾ। ਔਰ ਇਸ ਦੇ ਨਾਲ ਨਾਲ ਮਨੀਸ਼ ਸਿਸੋਦੀਆ, ਕਿਉਂਕਿ ਦੇਖਿਆ ਜਾਵੇ ਤਾਂ ਜਿਹੜਾ ਇੱਕ ਕਈ ਵਾਰ ਸਰਕਾਰ ਦੇ ਵਿੱਚ ਕੋਆਰਡੀਨੇਸ਼ਨ ਦੀ ਵੀ ਜਿਹੜੀ ਸਮੱਸਿਆ ਆਉਂਦੀ ਹੈ, ਤਾਂ ਉਸ ਨੂੰ ਹੋਰ ਬਿਹਤਰ ਤਰੀਕੇ ਦੇ ਨਾਲ ਹੈਂਡਲ ਜਿਹੜਾ ਮਨੀਸ਼ ਸਿਸੋਦੀਆ ਕਰ ਸਕਦੇ ਨੇ ਔਰ ਉਹਨਾਂ ਕੋਲ ਜਿਹੜਾ ਆਪਣਾ ਤਜਰਬਾ ਹੈ ਦਿੱਲੀ ਸਰਕਾਰ ਦਾ, ਦਿੱਲੀ ਦੇ ਵਿੱਚ ਤਰੀਕੇ ਨਾਲ ਪਾਰਟੀ ਚਲਾਈ ਗਈ ਉਸ ਦਾ, ਤਾਂ ਉਹ ਤਜਰਬਾ ਲੈਣ ਦੀ ਵੀ ਕੋਸ਼ਿਸ਼ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਹੋਏਗੀ।
ਜੀ ਪੰਕਜ, ਤਾਂ ਮੰਨਿਆ ਜਾਵੇ ਆਉਣ ਵਾਲੇ ਦਿਨਾਂ ਦੇ ਵਿੱਚ ਮਨੀਸ਼ ਸਿਸੋਦੀਆ ਪੰਜਾਬ ਆਉਣਗੇ, ਜਲਦੀ ਹੀ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋਵੇਗਾ?
ਦੇਖੋ, ਨਿਸ਼ਚਿਤ ਤੌਰ ਤੇ ਮਨੀਸ਼ ਸਿਸੋਦੀਆ ਪੰਜਾਬ ਵੀ ਆਉਣਗੇ ਔਰ ਜਿਹੜੀ ਜਾਣਕਾਰੀ ਮਿਲਦੀ ਹੈ ਕਿ ਅੰਮ੍ਰਿਤਸਰ ਦੁਰਗਿਆਣਾ ਮੰਦਿਰ ਔਰ ਦਰਬਾਰ ਸਾਹਿਬ ਵੀ ਜਿਹੜਾ ਉੱਥੇ ਮੱਥਾ ਟੇਕਣਗੇ ਔਰ ਨਾਲ ਹੀ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਵਿਧਾਇਕਾਂ ਦੇ ਨਾਲ।
उसके बारे में भी डिटेल में चर्चा की गई। जिस तरीके से प्रधानमंत्री जी ने कहा था कि 2500 रुपए 2500 रुपए हर महिला के अकाउंट में पहले कैबिनेट मीटिंग के बाद ही आ जाएगा, इसके बारे में चर्चा की गई, जो कि सीधे सीधे दिल्ली की जनता के साथ एक धोखा है। इसके साथ ही साथ ये भी कहा गया था कि भाई दिवाली में, होली में हर परिवार को एक सिलेंडर मुफ्त में दिया जाएगा, वो भी नहीं दिया गया। तो ये दुर्भाग्य की बात है कि एक देश की एक पॉलिटिकल पार्टी और प्रधानमंत्री जी खुद ऐसे वादे करके जाए और उन वादों से मुकर जाएं, ये बहुत बुरी बात है, दुखद बात है देश के लिए और देश की राजनीति के लिए भी। आम आदमी पार्टी काम की राजनीति करती है। अरविंद केजरीवाल जी जो भी वादे करते हैं उन सारे वादों को वो पूरा करते हैं। हम जिस उद्देश्य से इस देश में एक नई राजनीति देने के लिए आए थे, उस उद्देश्य की पूर्ति के लिए अंतिम क्षण तक संघर्ष करते रहेंगे। Thank you.
ਤਾਂ ਇੰਚਾਰਜ ਬਣਨ ਤੋਂ ਬਾਅਦ, ਸੂਬਾ ਪ੍ਰਧਾਨ ਬਣਨ ਤੋਂ ਬਾਅਦ ਵੱਖ-ਵੱਖ ਆਗੂ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਨੇ। ਸੰਦੀਪ ਪਾਠਕ ਇਸ ਵੇਲੇ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਕੇਂਦਰ ਸਰਕਾਰ ਨੂੰ ਘੇਰਿਆ, ਨਾਲ ਹੀ ਪ੍ਰਧਾਨ ਮੰਤਰੀ ਮੋਦੀ ਨੂੰ ਵੀ ਘੇਰਦੇ ਦਿਖੇ ਨੇ। ਤੇ ਵੱਡੀ ਖਬਰ ਹੈ ਜਿਸ ਤੇ ਅਸੀਂ ਬਣੇ ਹੋਏ ਹਾਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਇੰਚਾਰਜ ਅਤੇ ਕੋ ਇੰਚਾਰਜ ਲਾਏ ਗਏ ਨੇ। ਮਨੀਸ਼ ਸਿਸੋਦੀਆ ਨੂੰ ਇੰਚਾਰਜ ਲਾਇਆ ਗਿਆ ਹੈ ਤੇ ਸਤੇਂਦਰ ਜੈਨ ਨੂੰ ਕੋ ਇੰਚਾਰਜ ਦੀ ਸਹਿ ਪ੍ਰਭਾਰੀ ਦੀ ਜ਼ਿੰਮੇਵਾਰੀ ਮਿਲੀ ਹੈ। ਪੰਕਜ ਕਪਾਹੀ ਮੇਰੇ ਸਹਿਯੋਗੀ ਲਗਾਤਾਰ ਬਣੇ ਹੋਏ ਨੇ। ਪੰਕਜ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਦੁਰਗਿਆਣਾ ਮੰਦਿਰ ਆਉਣਗੇ ਮਨੀਸ਼ ਸਿਸੋਦੀਆ, ਸ਼੍ਰੀ ਦਰਬਾਰ ਸਾਹਿਬ ਪਹੁੰਚਣਗੇ, ਅੰਮ੍ਰਿਤਸਰ ਮੱਥਾ ਟੇਕਣਗੇ, ਉਸ ਤੋਂ ਬਾਅਦ ਹੀ ਸ਼ੁਰੂਆਤ ਕਰਨਗੇ, ਕਿਉਂਕਿ ਇੱਕ ਪਾਸੇ ਹੁਣ ਪੰਜਾਬ ਕਾਂਗਰਸ ਵੀ ਕਾਫੀ ਕੋਸ਼ਿਸ਼ਾਂ ਕਰ ਰਹੀ ਹੈ। ਜੇਕਰ ਪੰਜਾਬ ਕਾਂਗਰਸ ਦੀ ਗੱਲ ਕੀਤੀ ਜਾਵੇ, ਭੁਪੇਸ਼ ਬਘੇਲ ਨੂੰ ਉਹਨਾਂ ਦੇ ਵੱਲੋਂ ਇੰਚਾਰਜ ਲਾਇਆ ਗਿਆ, ਤਾਂ ਲਗਾਤਾਰ ਮੈਰਾਥਨ ਮੀਟਿੰਗਾਂ ਚਾਹੇ ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ ਹੋਈਆਂ, ਤੇ ਆਮ ਆਦਮੀ ਪਾਰਟੀ ਨੇ ਵੀ ਹੁਣ ਨਵਾਂ ਇੰਚਾਰਜ ਲਾਇਆ, ਤਾਂ 2027 ਦੀ ਤਿਆਰੀ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਹੁਣੇ ਤੋਂ ਸ਼ੁਰੂ ਕਰ ਦਿੱਤੀ ਗਈ ਹੈ।
ਦੇਖੋ, ਨਿਸ਼ਚਿਤ ਤੌਰ ਤੇ ਇਸ ਵੇਲੇ ਕਿਉਂਕਿ ਮੈਦਾਨ ਸਾਰੀ ਪਾਰਟੀਆਂ ਦੇ ਲਈ ਪੂਰਾ ਖੁੱਲ੍ਹਾ ਹੋਇਆ ਹੈ, ਅਜਿਹਾ ਨਹੀਂ ਕਹਿ ਸਕਦੇ ਕਿ ਕਿਸੇ ਪਾਰਟੀ ਦੀ ਇਸ ਵੇਲੇ ਹਵਾ ਹੈ ਜਾਂ ਕੋਈ ਪਾਰਟੀ ਅੱਗੇ ਜਾਂ ਕੋਈ ਪਿੱਛੇ ਹੈ। ਔਰ ਇਸੇ ਵਜ੍ਹਾ ਕਰਕੇ ਕਾਂਗਰਸ ਦੀ ਅਸੀਂ ਦੇਖ ਰਹੇ ਹਾਂ ਕਿ ਸੈਸ਼ਨ ਦੀ ਸ਼ੁਰੂਆਤ ਤੋਂ ਬਾਅਦ ਪਹਿਲਾਂ ਇਹ ਪਹਿਲੀ ਵਾਰ ਹੈ ਕਿ ਪ੍ਰਭਾਰੀ ਦੇ ਨਾਲ ਇੱਕ ਚਰਚਾ ਕਰਕੇ ਰਣਨੀਤੀ ਬਣਾਈ ਹੋਵੇ, ਕਿਉਂਕਿ ਅਮੂਮਨ ਸੈਸ਼ਨ ਦੇ ਦੌਰਾਨ ਹੀ ਇਹ ਨਜ਼ਰ ਆਉਂਦਾ ਸੀ ਕਿ ਕਾਂਗਰਸ ਵੰਡੀ ਹੋਈ ਨਜ਼ਰ ਆਉਂਦੀ ਸੀ। ਪ੍ਰਤਾਪ ਬਾਜਵਾ ਬੋਲਦੇ ਸੀ ਤਾਂ ਬਾਕੀ ਲੀਡਰ ਨਹੀਂ ਬੋਲਦੇ ਸੀ, ਅਗਰ ਕੋਈ ਬਾਈਕਾਟ ਕਰਨ ਦੀ ਕੋਸ਼ਿਸ਼ ਕਰਦਾ ਸੀ ਤਾਂ ਉਹ ਇਕੱਲਾ ਚਲਾ ਜਾਂਦਾ ਸੀ।
ਜੀ
ਤਾਂ ਇੱਕ ਤਾਲਮੇਲ ਨਜ਼ਰ ਆਇਆ ਕਾਂਗਰਸ ਦੇ ਅੰਦਰ, ਔਰ ਇਹੀ ਤਾਲਮੇਲ ਆਮ ਆਦਮੀ ਪਾਰਟੀ 'ਚ ਹੋਰ ਬਿਹਤਰ ਹੋਵੇ, ਚੰਗਾ ਹੋਵੇ, ਇਸ ਦੇ ਲਈ ਮਨੀਸ਼ ਸਿਸੋਦੀਆ ਕਿਉਂਕਿ ਸਭ ਤੋਂ ਪੁਰਾਣੇ ਲੀਡਰ ਨੇ, ਉਹਨਾਂ ਦਾ ਇੱਕ ਤਜਰਬਾ ਹੈ ਸਰਕਾਰ ਤੇ ਪਾਰਟੀ ਚਲਾਉਣ ਦਾ, ਤਾਂ ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਲਈ ਪੰਜਾਬ ਦੇ ਵਿੱਚ ਕੰਮ ਆ ਸਕਦਾ, ਕਿਉਂਕਿ ਹੁਣ ਤੱਕ ਦੇਖਿਆ ਜਾਵੇ ਤਾਂ ਜਿਹੜੇ ਪ੍ਰਭਾਰੀ ਰਹੇ ਨੇ, ਸੰਜੇ ਸਿੰਘ ਪ੍ਰਭਾਰੀ ਰਹਿ ਚੁੱਕੇ ਨੇ 2017 ਦੇ ਦੌਰਾਨ, ਦੁਰਗੇਸ਼ ਪਾਠਕ 2017 ਦੇ ਦੌਰਾਨ ਪ੍ਰਭਾਰੀ ਰਹਿ ਚੁੱਕੇ ਨੇ, ਉਸ ਤੋਂ ਬਾਅਦ ਜਰਨੈਲ ਸਿੰਘ ਲਗਾਏ ਗਏ, ਜਰਨੈਲ ਸਿੰਘ ਤੋਂ ਬਾਅਦ ਦੂਸਰੇ ਜਰਨੈਲ ਸਿੰਘ ਲਗਾਏ ਗਏ, ਦੋ ਜਰਨੈਲ ਸਿੰਘ ਪ੍ਰਭਾਰੀ ਰਹਿ ਚੁੱਕੇ ਨੇ, ਔਰ ਫਿਰ ਸੰਦੀਪ ਪਾਠਕ ਹੋਰਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ।
ਜੀ
ਲੇਕਿਨ ਪਿਛਲੇ ਦਿਨਾਂ 'ਚ ਲੋਕ ਸਭਾ ਦੇ ਜਿਹੜੇ ਨਤੀਜੇ ਆਏ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਉਸ ਤਰੀਕੇ ਨਾਲ ਨਹੀਂ ਆਏ, ਤਾਂ ਉਸੇ ਵਜ੍ਹਾ ਕਰਕੇ 2027 ਨੂੰ ਵੀ ਆਮ ਆਦਮੀ ਪਾਰਟੀ ਹੁਣ ਧਿਆਨ 'ਚ ਰੱਖਦੀ ਹੈ, ਔਰ ਇੱਕ ਵੱਡਾ ਮੌਕਾ ਹੈ ਆਮ ਆਦਮੀ ਪਾਰਟੀ ਕੋਲ ਜਦੋਂ ਸਾਰੀਆਂ ਪਾਰਟੀਆਂ ਦੇ ਲਈ ਮੈਦਾਨ ਖੁੱਲ੍ਹਾ ਹੈ, ਤਾਂ ਉਸ ਵੇਲੇ ਮਨੀਸ਼ ਸਿਸੋਦੀਆ ਹੋਰਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਤੇ ਵੱਡਾ ਰੋਲ ਪਾਰਟੀ ਦੇ ਵਿੱਚ ਰਹੇਗਾ।
ਜੀ ਠੀਕ ਹੈ।
ਖਾਸ ਤੌਰ ਤੇ ਪੰਜਾਬ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਇਹ ਕਿਹਾ ਜਾਂਦਾ ਕਿ ਸਭ ਤੋਂ ਮਜ਼ਬੂਤ ਹੈ ਪੂਰੇ ਦੇਸ਼ ਦੇ ਵਿੱਚ, ਤਾਂ ਇਹ ਇੱਕ ਵੱਡਾ ਰੋਲ ਜਿਹੜਾ ਉਹ ਜ਼ਰੂਰ ਮਨੀਸ਼ ਸਿਸੋਦੀਆ ਦਾ ਰਹੇਗਾ।
ਦਾ ਇੰਚਾਰਜ ਲਾ ਦਿੱਤਾ ਗਿਆ। ਵੱਡੀ ਖਬਰ, ਦਿੱਲੀ ਦੇ ਸਾਬਕਾ deputy cm ਅਤੇ ਦਿੱਲੀ ਦੇ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਨੂੰ ਆਪ ਦੇ ਪੰਜਾਬ ਦੇ ਨਵੇਂ ਇੰਚਾਰਜ ਥਾਪ ਦਿੱਤਾ ਗਿਆ ਹੈ। ਇਸ ਤੋਂ ਬਿਨਾਂ ਸਤੇਂਦਰ ਜੈਨ ਕੋ ਇੰਚਾਰਜ ਹੋਣਗੇ। ਵੱਡੀ ਖਬਰ ਹੈ ਕਿਉਂਕਿ ਅੱਜ ਜਿਹੜੇ ਪੰਜਾਬ, ਗੁਜਰਾਤ, ਵੱਖ-ਵੱਖ ਸਟੇਟਸ ਦੀ ਦਿੱਲੀ ਦੇ ਵਿੱਚ ਪੋਲੀਟੀਕਲ ਅਫੇਅਰਸ ਦੀ ਮੀਟਿੰਗ ਸੀ, ਜਿਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਮਨੀਸ਼ ਸਿਸੋਦੀਆ ਪੰਜਾਬ ਆਪ ਦੇ ਨਵੇਂ ਇੰਚਾਰਜ ਹੋਣਗੇ। ਇਸ ਤੋਂ ਬਿਨਾਂ ਸਤੇਂਦਰ ਜੈਨ ਪੰਜਾਬ ਆਪ ਦੇ ਨਵੇਂ ਕੋ ਇੰਚਾਰਜ ਬਣਾਏ ਗਏ ਨੇ। ਸੌਰਭ ਭਾਰਦਵਾਜ ਨੂੰ ਦਿੱਲੀ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਾ ਦਿੱਤਾ ਗਿਆ ਹੈ ਤੇ ਸੰਦੀਪ ਪਾਠਕ ਨੂੰ ਛੱਤੀਸਗੜ੍ਹ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਵੱਡੀ ਖਬਰ ਹੈ ਕਿਉਂਕਿ ਮਨੀਸ਼ ਸਿਸੋਦੀਆ ਜੇਕਰ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਹਮੇਸ਼ਾ ਤੋਂ ਹੀ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਮਨੀਸ਼ ਸਿਸੋਦੀਆ ਦੇ ਵੱਲੋਂ ਕ੍ਰਾਂਤੀ ਲਿਆਂਦੀ ਗਈ ਹੈ, ਦਿੱਲੀ ਦੇ ਸਕੂਲਾਂ ਦੀ ਦਸ਼ਾ ਤੇ ਦਿਸ਼ਾ ਬਦਲੀ ਗਈ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਮਨੀਸ਼ ਸਿਸੋਦੀਆ ਪੰਜਾਬ ਦੇ ਸਕੂਲਾਂ ਦਾ ਦੌਰਾ ਕਰਦੇ ਵੀ ਦਿਖੇ ਸੀ ਤੇ ਹੁਣ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਮਨੀਸ਼ ਸਿਸੋਦੀਆ ਨੂੰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੰਚਾਰਜ ਲਾ ਦਿੱਤਾ ਗਿਆ ਹੈ ਤੇ ਸਤੇਂਦਰ ਜੈਨ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੋ ਇੰਚਾਰਜ ਬਣਾ ਦਿੱਤੇ ਗਏ ਨੇ। ਹਾਲਾਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਸੌਰਭ ਭਾਰਦਵਾਜ ਨੂੰ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਦਿੱਲੀ ਦੇ ਨਵੇਂ ਪ੍ਰਧਾਨ ਹੋਣਗੇ ਸੌਰਭ ਭਾਰਦਵਾਜ, ਉਹ ਵੀ ਸੀਨੀਅਰ ਆਗੂਆਂ ਦੇ ਵਿੱਚ ਸ਼ੁਮਾਰ ਨੇ। ਸੰਦੀਪ ਪਾਠਕ ਨੂੰ ਛੱਤੀਸਗੜ੍ਹ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਤਾਂ ਜਿਸ ਢੰਗ ਦੇ ਨਾਲ ਇਹ ਵੱਡੀਆਂ ਜ਼ਿੰਮੇਵਾਰੀਆਂ, ਹਾਲਾਂਕਿ ਦਿੱਲੀ ਦੇ ਵਿੱਚ ਇਸ ਵੇਲੇ ਬੀਜੇਪੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਹੈ, ਇਸ ਕਰਕੇ ਦਿੱਲੀ ਦੇ ਵਿੱਚ ਜ਼ਿੰਮੇਵਾਰੀ ਬਹੁਤ ਵੱਡੀ ਹੈ। ਉਸ ਤੋਂ ਬਿਨਾਂ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹਾਲੇ 2 ਸਾਲ ਪੈਂਡਿੰਗ ਨੇ ਸਰਕਾਰ ਦੇ 2027 ਤੱਕ, ਤੇ ਉਸ ਤੋਂ ਪਹਿਲਾਂ ਜਿੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਹੈ ਕਿ ਜਿੰਨੀਆਂ ਵੀ ਗਾਰੰਟੀਆਂ ਦਿੱਤੀਆਂ ਗਈਆਂ, ਜਿੰਨੇ ਵੀ ਵਾਅਦੇ ਕੀਤੇ ਗਏ, ਉਹਨਾਂ ਨੂੰ ਪੂਰਾ ਕੀਤਾ ਜਾਵੇ, ਸੰਗਠਨ ਨੂੰ ਮਜ਼ਬੂਤ ਕੀਤਾ ਜਾਵੇ, ਪਾਰਟੀ ਨੂੰ ਅਗਲੀਆਂ ਵਿਧਾਨ ਸਭਾ ਚੋਣਾਂ ਲਈ ਮਜ਼ਬੂਤ ਕੀਤਾ ਜਾਵੇ ਤੇ ਜਿਹੜੀਆਂ ਜ਼ਿਮਨੀ ਚੋਣਾਂ ਆਉਣੀਆਂ ਨੇ ਇਸ ਦੇ ਵਿਚਾਲੇ, ਚਾਹੇ ਉਹ ਲੁਧਿਆਣਾ ਵੈਸਟ ਦੀ ਹੈ, ਉਸ ਦੇ ਵਿੱਚ ਜਿੱਤ ਹਾਸਲ ਕੀਤੀ ਜਾਵੇ। ਤਾਂ ਜਿਹੜੀਆਂ ਵੀ ਚੁਣੌਤੀਆਂ ਨੇ ਪੰਜਾਬ ਦੇ ਵਿੱਚ, ਚਾਹੇ ਉਹ ਸੰਗਠਨ ਨੂੰ ਲੈ ਕੇ ਨੇ, ਚਾਹੇ ਉਹ ਸਰਕਾਰ ਦੇ ਵਿੱਚ ਨੇ, ਉਸ ਨੂੰ ਅੱਗੇ ਲੈ ਜਾਣ ਦੇ ਲਈ, ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਮੁਸ਼ਕਲਾਂ ਨੇ, ਉਸ ਨੂੰ ਦੂਰ ਕਰਨ ਲਈ, ਪਾਰਟੀ ਦੀਆਂ ਗਤੀਵਿਧੀਆਂ ਨੂੰ ਸਹੀ ਢੰਗ ਦੇ ਨਾਲ ਚਲਾਉਣ ਲਈ ਮਨੀਸ਼ ਸਿਸੋਦੀਆ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਇੰਚਾਰਜ ਲਾ ਦਿੱਤਾ ਗਿਆ। ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਇੰਚਾਰਜ ਦੀ। ਜੇਕਰ ਪ੍ਰਧਾਨ ਦੀ ਗੱਲ ਕੀਤੀ ਜਾਵੇ, ਉਸ ਤੋਂ ਬਾਅਦ ਇੰਚਾਰਜ ਦੀ ਵੱਡੀ ਜ਼ਿੰਮੇਵਾਰੀ।